ਬਰਖਾਸਤ ਲੇਡੀ ਕਾਂਸਟੇਬਲ Amandeep Kaur ਨੂੰ ਚੌਦਾਂ ਦਿਨ ਦੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਦੱਸਦੇ ਕਿ ਬਾਈ ਅਪ੍ਰੈਲ ਤੱਕ ਅਦਾਲਤ ਨੇ ਨਿਆਂਇਕ ਹਿਰਾਸਤ ਤੇ ਭੇਜਿਆ Amandeep Kaur ਨੂੰ। Amandeep Kaur ਨੂੰ ਬਠਿੰਡਾ ਪੁਲਿਸ ਨੇ ਸਤਾਰਾਂ ਪੁਆਇੰਟ ਸੱਤ ਇੱਕ ਗ੍ਰਾਮ ਹੈਰੋਇਨ ਦੇ ਸਮੇਤ ਗ੍ਰਿਫਤਾਰ ਕੀਤਾ ਸੀ। ਜਿਸ ਵੇਲੇ ਗ੍ਰਿਫਤਾਰੀ ਉਸ ਦੀ ਕੀਤੀ ਗਈ ਸੀ, ਉਸ ਵੇਲੇ Amandeep Kaur ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਪਰ ਪੁਲਿਸ ਦੀ ਚਲਾਕੀ ਦੇ ਨਾਲ ਉਸ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਗਿਆ, ਕਾਬੂ ਕਰ ਲਿਆ ਗਿਆ। ਹਾਲਾਂਕਿ ਜਿਸ ਵੇਲੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਤਾਂ ਉਸਨੇ ਇਹ ਵੀ ਕਿਹਾ ਸੀ ਕਿ ਉਸਦੇ ਵੱਡੇ ਅਧਿਕਾਰੀਆਂ ਦੇ ਨਾਲ ਗੱਲ ਕਰਵਾਈ ਜਾਵੇ, ਪਰ ਪੁਲਿਸ ਦੇ ਵੱਲੋਂ ਅਜਿਹਾ ਨਹੀਂ ਕੀਤਾ ਗਿਆ। ਉਹਨਾਂ ਨੇ ਮੌਕੇ ਤੋਂ ਹੀ ਉਸਦਾ ਫੋਨ ਜਿਹੜਾ ਉਹ ਜ਼ਬਤ ਕਰ ਲਿਆ ਤੇ ਇਸ ਦੇ ਨਾਲ ਹੀ Amandeep Kaur ਦੀ ਕਾਲੀ ਥਾਰ ਨੂੰ ਵੀ ਜ਼ਬਤ ਕਰ ਲਿਆ ਗਿਆ ਸੀ। ਦੱਸ ਦਈਏ ਕਿ ਅੱਜ punjab police ਦੇ ਵੱਲੋਂ ਜੋ Amandeep Kaur ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ, ਉਹ ਖਤਮ ਹੋਇਆ ਸੀ, ਜਿਸ ਤੋਂ ਬਾਅਦ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਜਦੋਂ ਪੇਸ਼ੀ ਹੋਈ Amandeep Kaur ਦੀ ਤਾਂ ਅਦਾਲਤ ਨੇ Amandeep Kaur ਨੂੰ ਹੁਣ ਚੌਦਾਂ ਦਿਨਾਂ ਦੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ, ਜਿਸ ਦੇ ਵਿੱਚ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਆਉਂਦੇ ਦਿਨਾਂ ਨੂੰ ਇਸ ਕੇਸ ਦੇ ਵਿੱਚ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਪਹਿਲਾਂ ਇਹ ਖੁਲਾਸਾ ਹੋਇਆ ਸੀ ਕਿ ਇਸ ਦੇ ਵੱਡੇ ਅਧਿਕਾਰੀਆਂ ਦੇ ਨਾਲ ਸੰਪਰਕ ਹੈ, ਜਿਨ੍ਹਾਂ ਦੇ ਨਾਲ ਲਗਾਤਾਰ Amandeep Kaur ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਹਿ ਰਹੀ ਹੈ ਕਿ ਮੇਰੀ ਗੱਲ ਕਰਵਾਈ ਜਾਵੇ। ਹਾਲਾਂਕਿ ਪੁਲਿਸ ਦੇ ਵੱਲੋਂ ਅਜਿਹਾ ਕੁਝ ਵੀ ਨਹੀਂ ਕੀਤਾ ਜਾ ਰਿਹਾ, ਉਸ ਨੂੰ ਨਹੀਂ ਗੱਲ ਕਰਨ ਦਿੱਤੀ ਜਾ ਰਹੀ ਹੈ। ਤੇ ਉਧਰ ਹੀ ਹਰਿਆਣਾ ਦੇ ਨਾਲ ਵੀ ਉਸਦੇ ਲਿੰਕ ਸਾਹਮਣੇ ਆਏ ਸੀ ਤੇ Amandeep Kaur ਦਾ ਸਾਥੀ ਜੋ ਹੈ ਉਹ ਵੀ ਇਸ ਵੇਲੇ ਫਰਾਰ ਹੈ, ਉਸ ਦੀ ਭਾਲ ਵੀ punjab police ਦੇ ਵੱਲੋਂ ਕੀਤੀ ਜਾ ਰਹੀ ਹੈ। ਲਗਾਤਾਰ punjab police ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਤੇ ਇਸੇ ਵਿਚਾਲੇ ਇਹ ਵੀ ਸਵਾਲ ਖੜੇ ਹੋ ਰਹੇ ਸਨ ਕਿ ਜੋ ਮਾਨ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਕਿ ਜੋ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਤੇ ਜਿਸ ਤਰੀਕੇ ਦੇ ਨਾਲ ਹੁਣ Amandeep Kaur ਦੇ ਕੋਲੋਂ ਵੀ ਚਿੱਟਾ ਬਰਾਮਦ ਹੋਇਆ, ਉਸਦੇ ਨਸ਼ਾ ਤਸਕਰ ਹੈ ਉਹ ਉਸਦੇ ਲਿੰਕ ਸਾਹਮਣੇ ਆਏ ਸਨ ਕਿ ਉਹ ਕਿਸ ਤਰੀਕੇ ਦੇ ਨਾਲ ਨਸ਼ੇ ਵੇਚਦੀ ਸੀ ਤੇ ਕੀ ਹੁਣ Amandeep Kaur ਦੇ ਖਿਲਾਫ ਵੀ ਸਖਤ ਕਾਰਵਾਈ ਹੋਵੇਗੀ। ਉਸਦਾ ਪੁਲਿਸ ਰਿਮਾਂਡ ਤੇ ਹਾਸਲ ਕੀਤਾ ਜਾ ਰਿਹਾ ਸੀ, ਉਸਦੇ ਕੋਲੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ, ਉਸ ਨੂੰ ਗ੍ਰਿਫਤਾਰ ਵੀ ਕਰ ਲਿਆ, ਪਰ ਜੋ ਉਸਦੀ ਕਰੋੜਾਂ ਦੀ ਕੋਠੀ ਹੈ, ਆਲੀਸ਼ਾਨ ਕੋਠੀ ਉਸਦੇ ਵੱਲੋਂ ਬਣਾਈ ਗਈ ਹੈ, ਉਸ ਨੂੰ ਕੀ ਢਾਇਆ ਜਾਵੇਗਾ? ਕਿਉਂਕਿ ਲਗਾਤਾਰ ਇਹ ਸਵਾਲ ਖੜੇ ਹੋ ਰਹੇ ਸਨ ਕਿ ਇੱਕ ਲੇਡੀ ਕਾਂਸਟੇਬਲ, ਇੱਕ ਕਾਂਸਟੇਬਲ ਦਾ ਅਹੁਦਾ ਉਹਦੇ ਕੋਲ ਹੈ ਤੇ ਉਸਨੇ ਕਰੋੜਾਂ ਦੀ ਕੋਠੀ ਬਣਾਈ ਹੋਈ ਹੈ, ਇਹ ਕਿਵੇਂ ਪੋਸੀਬਲ ਹੋ ਸਕਦਾ ਹੈ? ਇਸ ਕਰਕੇ ਕਿਹਾ ਜਾ ਰਿਹਾ ਸੀ ਕਿ ਜੋ ਮਾਨ ਸਰਕਾਰ ਜੇਕਰ ਬਾਕੀ ਨਸ਼ਾ ਤਸਕਰਾਂ ਦੇ ਘਰ ਢਾਹ ਰਹੀ ਹੈ ਕਿ ਜੋ ਪੰਜਾਬ ਦੀ ਜਵਾਨੀ ਨੂੰ ਜਿਨ੍ਹਾਂ ਨੇ ਰੋਲ ਦਿੱਤਾ ਹੈ, ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਉੱਤੇ ਲਗਾ ਦਿੱਤਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਤੇ ਕੀ ਜੋ ਆਪਣੀ ਉਹਨਾਂ ਦੀ ਪੁਲਿਸ ਅਧਿਕਾਰੀ ਹੈ ਜੋ punjab police ਦੇ ਵਿੱਚ ਇੱਕ ਡਿਊਟੀ ਕਰਦੀ ਹੈ, ਉਹਦੇ ਵੱਲੋਂ ਵੀ ਚਿੱਟਾ ਵੇਚਿਆ ਜਾਂਦਾ ਸੀ, ਪੰਜਾਬ ਦੀ ਨੌਜਵਾਨੀ ਨੂੰ ਰੋਲਿਆ ਜਾਂਦਾ ਸੀ, ਤੇ ਕੀ ਉਸਦੇ ਖਿਲਾਫ ਕਾਰਵਾਈ ਹੋਵੇਗੀ? ਤਾਂ ਫਿਰ ਇਸ ਦੇ ਚਲਦਿਆਂ ਮੁੱਖ ਮੰਤਰੀ Bhagwant Mann ਦਾ ਵੀ ਬਿਆਨ ਸਾਹਮਣੇ ਆਇਆ ਸੀ। ਉਹਨਾਂ ਨੇ ਸਪਸ਼ਟ ਕੀਤਾ ਸੀ ਕਿ ਭਾਵੇਂ Amandeep Kaur ਜਿਹੜੀ ਹੈ punjab police ਦੇ ਵਿੱਚ ਤਾਇਨਾਤ ਹੈ, ਪਰ ਫਿਰ ਵੀ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਸੀ ਕਿ ਜੇਕਰ ਕੋਈ ਕਿਸੇ ਦਾ ਘਰ ਰੋਲ ਕੇ ਆਪਣੀ ਆਲੀਸ਼ਾਨ ਕੋਠੀ ਬਣਾਉਂਦਾ ਹੈ, ਅਜਿਹਾ ਬਿਲਕੁਲ ਵੀ ਉਹਨਾਂ ਨੂੰ ਮਨਜ਼ੂਰ ਨਹੀਂ ਹੈ। ਜੇ ਦੂਜਿਆਂ ਦੇ ਘਰ ਰੋਲੇ ਜਾਂਦੇ ਨੇ ਤਾਂ ਫਿਰ ਇਹ ਆਪਣੇ ਘਰਾਂ ਦੇ ਉੱਤੇ ਕਿਵੇਂ ਦੀਪਮਾਲਾ ਕਰ ਸਕਦੇ ਨੇ? ਤੇ ਹੁਣ punjab police ਦੇ ਵਿੱਚ ਤਾਇਨਾਤ ਜੋ ਸੀ, ਜਿਸ ਨੂੰ ਬਰਖਾਸਤ ਕਰ ਦਿੱਤਾ ਗਿਆ, ਲੇਡੀ ਕਾਂਸਟੇਬਲ Amandeep Kaur ਦਾ ਜਿਹੜਾ ਹੈ ਉਸਨੂੰ ਚੌਦਾਂ ਦਿਨਾਂ ਦੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਬਾਈ ਅਪ੍ਰੈਲ ਤੱਕ ਇਹ ਨਿਆਂਇਕ ਹਿਰਾਸਤ ਦੇ ਵਿੱਚ ਰਹੇਗੀ, ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਹੁਣ ਇਸ ਪੁੱਛਗਿੱਛ ਦੇ ਵਿੱਚ ਅਮਨਦੀਪ ਕੌਰ ਕੀ ਵੱਡੇ ਖੁਲਾਸੇ ਕਰ ਸਕਦੀ ਹੈ।